ਜੀ ਉਹ ਮੇਰੇ ਪਤੀ ਸਤਨਾਮ ਸਿੰਘ ਚਾਰ ਤਰੀਕ ਨੂੰ ਛੁੱਟੀ ਹੈ ਆਈਟੀਬੀਪੀ ਦਾ ਜਵਾਨ 43 ਬਟਾਲੀਅਨ Shimla ਤੋਂ ਹਾਂ ਜੀ ਰਿਸ਼ਤੇਦਾਰ ਨੂੰ ਮਿਲਣ ਜਾਣ ਦੇ ਭੋਨੇ ਵਾਲੇ ਸਾਡਾ ਐਕਸੀਡੈਂਟ ਹੋਇਆ ਟਰਾਲੀ ਦੇ ਨਾਲ ਉਹਨਾਂ ਦੀ ਬੋਡੀ ਲੋਕ ਕੋ ਤੇ ਫੀਸ ਭਰੀ ਹਾਂਜੀ ਕਰਾਈ ਸੀ ਪਰ ਸਾਡੀ ਸਮਾਈ ਕੋਈ ਨਹੀਂ 6 ਘੰਟੇ ਸੀ ਮਹਾਰਾਜ ਉੱਤੇ ਉਹਨੇ ਡੈਡ ਬੋਡੀ ਬੋਡੀ ਤਾਂ ਪੇਚ ਰਖਦੇ ਉੱਪਰ ਵੇਖੋ ਦੇਸ਼ਦਾਰ ਖਵਾਲਾ ਹੋਵੇ 6 ਘੰਟੇ ਲਾਸ਼ ਆਉਂਦੀ ਡੈਡ ਬੋਡੀ ਸਰਕ ਤੇ ਪਈ ਹੋਵੇ ਤੇ ਕਿੱਧਰ ਦਾ ਇਹ ਪ੍ਰਸ਼ਾਸਨ ਕਿੱਥੇ ਹੈ টাইমস ਨਾਉ ਪੰਜਾਬ ਲਓ ਬੰਦੇ ਸ਼ਾਹਪੁਰ ਜੀ ਜਿਹੜਾ ਤੁਹਾਡੇ પતિ ਵੀ ਦੇਰ ਤੋਂ ਯਾਰ ਕੀ ਐਕਸੀਡੈਂਟ ਕਿਵੇਂ ਹੋਈ ਹਾਂਜੀ ਉਹ ਮੇਰੇ ਪਤੀ ਸਤਨਾਮ ਸਿੰਘ 4 ਤਰੀਕ ਨੂੰ ਛੁੱਟੀ ਹੈ ਆਈਟੀਪੀਪੀ ਦੇ ਜਵਾਨ 43 ਬਟਾਲੀਅਨ Shimla ਤੋਂ ਹਾਂਜੀ ਰਿਸ਼ਤੇਦਾਰ ਨੂੰ ਮਿਲਣ ਜਾਣ ਦੇ ੋਹਨੇ ਵਾਲੇ ਸਾਈਡ ਐਕਸੀਡੈਂਟ ਹੋਇਆ ਟਰਾਲੀ ਦੇ ਨਾਲ ਉਹਨੇ ਤਾਂ ਬੋਡੀ ਵੀ ਮੈਂ ਮੈਂ ਉਹ ਤਿੰਨ ਦੁਕਾਨਾਂ ਦੇ ਗੱਲ ਕਰਦੇ 30 ਰੁਪਏ ਕਿੰਨੇ ਕੁ ਕੁਸਪੁਣ ਸੁਕਾਰਵਾਈ ਕੀਤੀ ਉਹਨਾਂ ਹੁੰਦਾ ਕੋਈ ਕਾਰਵਾਈ ਨਹੀਂ ਅਜੇ ਤੱਕ ਕੋਈ ਕੀ ਮੰਗ ਕਰਦੇ ਹਾਂ ਹੋਂਦ ਤਾਂ ਸਾਫ ਵੀ ਮੰਗ ਕਰਦੇ ਆ ਕਿ ਛੋਟੇ ਆ ਬੱਚੇ ਇਹਨਾਂ ਨੂੰ ਸਾਥ ਦਿੱਤਾ ਜਾਏ ਇਸੇ ਪਰਵਾਹ ਤੇ ਕੰਮ ਕੰਨ ਹੁੰਦਾ ਉਹਨਾਂ ਦੇ ਭਰਾ ਨੇ ਚਾਰ ਬਾਕੀ ਉਹ ਆਪਣੇ ਲਗ ਲਗ ਪਰਿਵਾਰ ਚ ਰਹਿੰਦੇ ਨੇ ਮੇਰੇ ਕੋਲ ਮੇਰੇ ਦੋ ਬੱਚੇ ਆ ਤੇ ਮੈਂ ਤੇ ਮੇਰੇ ਪਤੀ ਜਿਨ੍ਹਾਂ ਦੀ ਦੱਤ ਨਹੀਂ ਹਾਂਜੀ ਮੈਨੂੰ ਇਨਸਾਫ ਦੀ ਮੰਗ ਦਿੱਤਾ ਜਾਏ। ਛੋਟੀ ਸਿੰਘ ਜੀ ਹੋ ਜਾਦਿਓ ਜੇ ਤੁਹਾਡੇ ਰਾਤੇ ਉਪਰਦਰ ਤੇ ਡੈਥ ਹੀ ਹੈ ਕਿਵੇਂ ਇਹ ਜੀ ਪੋਨੇ ਸੇ ਦਾ ਟਾਈਮ ਸੀਗਾ ਇੱਥੋਂ ਗਏ ਨਹੀਂ ਜੇ ਸਾਨੂੰ ਸਾਰ ਨੂੰ ਮਿਲਣ ਆਪਏ ਨੂੰ ਤੇ ਮਿਲ ਕੇ ਤੇ ਮੇਰੇ ਹੱਲ ਆ ਰਹੇ ਸੀ ਤੇ ਕਿਸੇ ਕੋ ਟਰਾਲੀ ਟਰੈਕਟਰ ਦੇ ਆਇਆ ਤੇ ਉਹ ਉਪਰ ਚੜਤਾ ਉਹਨਾਂ ਜੀ ਤੇ ਉਹ ਟਰਾਲੀ ਛੱਡ ਕੇ ਉੱਥੇ ਭੱਜ ਗਏ ਨੇ ਆਪ ਤੇ ਸਾਨੂੰ ਕੋਈ 15-20 ਮਿੰਟ ਬਾਅਦ ਪਤਾ ਲੱਗਾ ਵੀ ਸਾਡਾ ਬੰਦਰ ਉੱਥੇ ਇਦਾਂ ਪਿਆ ਵਾ ਜਦੋਂ ਅਸੀਂ ਜਾ ਕੇ ਵੇਖਿਆ ਤੇ ਡੈੱਡ ਹੋ ਚੁੱਕਾ ਜੀ ਨੌਕਰੀ ਨੌਕਰੀ ਕਰਦੇ ਹਾਂ ਜੀ ਆਰਟੀਬੀਬੀ ਦੀ ਨੌਕਰੀ ਆਰਟੀਬੀਬੀ ਇੰਡੀਅਨ ਟੈਪ ਦੇ ਬਰਬੀਸ ਮੌਕੇ ਤੇ ਫੀਸ ਵਗੈਰਾ ਆਈ ਸੀ ਹਾਂਜੀ ਕਰਾਈ ਸੀ ਪਰ ਆਰਟੀ ਸਰਵਾਈ ਕੋਈ ਨਹੀਂ 6 ਘੰਟੇ ਜੀ ਮਹਾਰਾਜ ਉੱਥੇ ਉਹਨਾਂ ਦੀ ਡੈਡ ਬੋਡੀ ਬੋਡੀ ਦਾ ਪੀਸ ਸੜਕ ਦੇ ਉੱਪਰ ਵੇਖੋ ਦੇਸ਼ ਦਾ ਖਵਾਲਾ ਹੋਵੇ 6 ਘੰਟੇ ਲਾਸ਼ ਨਾ ਦੀ ਡੈਡ ਬੋਡੀ ਸੜਕ ਤੇ ਪਈ ਹੋਵੇ ਤੇ ਇਹ ਕਿੱਧਰ ਦਾ ਇਹ ਪ੍ਰਸ਼ਾਸਨ ਕਿੱਥੇ ਹੈ ਮੈਂ ਪ੍ਰਸ਼ਾਸਨ ਪੁੱਛਣ ਆਇਆ ਮੈਂ ਪ੍ਰਸ਼ਾਸਨ ਕਿੱਥੇ ਸੀਗੀ ਜੇ ਤਾਂ ਇੱਕ ਦੇਸ ਦਾ ਖਵਾਲਾ ਹੋਵੇ ਫੌਜੀ ਆਦਮੀ ਹੋਵੇ ਤਾਂ ਉਹਦੀ লাশ ਸਰਕਤ ਰੋਲੇ ਤੇ ਉਹਦੇ ਵਿੱਚ ਉਹਤ ਮਤ ਮੰਤ ਭਾ ਕਿ ਨਤਨ ਕੀ ਕਹਿਸਾ ਭਾ ਨਹੀਂ ਤੁਮ ਕੀ ਮੈਂ ਕੀ ਕੀ ਬੋਲਾਂ ਹੁਣ ਡੈਡ ਬੋਟੀ ਆ ਸਰਕਾਰਾਂ ਦਾ ਹਾਲ ਜੀ ਸਾਡੀਆਂ ਦਾ ਹੁਣ ਡੈਡ ਬੋਟੀ ਕਿੱਥੇ ਡੈਡ ਬੋਟੀ ਆਪਣਾ ਪੋਸਟ ਮਾਰਮ ਦੇ ਗਈ ਜੀ ਕੀ ਮੰਗ ਕਰਦੇ ਮੰਗਾਂ ਨੂੰ ਇਨਸਾਫ ਚਾਹੀਦਾ ਜੀ ਜੋ ਜਿੰਨੇ ਨੂੰ ਮਤਲਬ ਜਿਨ੍ਹਾਂ ਕਤਲ ਕੀਤਾ ਤਲੇ ਦੇ ਕੇ ਹਾਂ ਨੂੰ ਪਤਾ ਟਰਾਲੀ ਟਰੈਕਟਰ ਉੱਥੇ ਆ ਜੀ ਟਰਾਲੀ ਟਰੈਕਟਰ ਉੱਥੇ ਆ ਤੇ ਤੁਸੀਂ ਇਹ ਨੂੰ ਵੇਖ ਲਾ ਨਾ ਕਿ ਕੌਣ ਅੱਗੇ ਆਉਂਦਾ ਮੈਂ ਕਿਹਦਾ ਟਰਾਲੀ ਟਰੈਕਟਰ ਆ ਕਿਵੇਂ ਉਹਨੂੰ ਉਹਦੀ ਡੈਥ ਹੋਈ ਹੈ ਕਿਵੇਂ ਉੱਤੇ ਚੜਿਆ ਗਿਆ ਉਹਦੇ ਉੱਤੇ ਤੇ ਕਿਵੇਂ ਉਹਦੀ ਉਹਨੂੰ ਉਹ ਤਾਂ ਉਹਨੂੰ ਪਤਾ ਜਾਂ ਮਾਲਕ ਨੂੰ ਪਤਾ ਜੀ ਜਾਂ ਜਿਹਨੇ ਥਲੇ ਦਿੱਤਾ ਜਿਹਨੇ ਉਹਨੂੰ ਪਤਾ ਸਾਨੂੰ ਤਾਂ ਇਨਸਾਫ ਜੇ ਦਾ ਇਸ ਤਰ੍ਹਾਂ ਸੰਗੋਦਾਂ ਜੀ ਸਨਕਤ ਹੋਈ ਆ ਦੀ ਟਰੈਕਟਰ ਵਾਲੇ ਦੀ ਨਹੀਂ ਜੀ ਨਹੀਂ ਉਹਦੇ ਟਰਾਲੀ 6 ਘੰਟੇ ਸਰ 6 ਘੰਟੇ ਉੱਥੇ ਰੁਲਦੀ ਵੀ ਲਾਤਾ 6 ਘੰਟੇ ਟਰੈਕਟਰ ਦਾ ਸਵਿਚ ਔਨ ਰਿਹਾ ਜੀ ਕਿਸੇ ਨੇ ਬੰਦ ਨਹੀਂ ਕੀਤਾ اون ਵੀ ਛੱਡ ਕੇ ਭੱਜ ਗਿਆ ਟਰੈਕਟਰ ਸਰ ਜੇ ਜਿੰਨਾ ਕਿ ਸੂਰਿਆ ਸਾਹਿਬ ਟਰਾਲੀ ਵਾਲੇ ਦਾ ਕਿ ਸੂਰਿਆ ਟਰੈਕਟਰ ਵਾਲੇ ਦਾ ਜੇ ਉਹ ਸਹੀ ਹੁੰਦਾ ਉਹ ਤੋਂ ਭੱਜਦਾ ਨਾ ਟਰਾਲੀ ਛੱਡ ਕੇ ਤੇ ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਕਿਸਾਨ ਨੂੰ ਇਨਸਾਬ ਦਿੱਤਾ ਜਾਵੇ ਛੋਟੇ ਦੋ ਬੱਚੇ ਨੇ ਉਹਦੇ ਛੋਟੇ ਛੋਟੇ ਉਹਨਾਂ ਦਾ ਕੋਈ ਸੋਚਿਆ ਜਾਵੇ ਸਤਨਾਮ ਸਿੰਘ ਸਾਲਾ ਉਹ ਜਗਿੰਦਰ ਸਿੰਘ ਛਾਪੁਰ ਜੱਜੰਦਰ ਰਹਿਣਾ ਜੀ ਆਈਟੀਪੀਪੀ ਵਿੱਚ ਨੌਕਰੀ ਕਰਦਾ ਹੈਗਾ ਤੇ ਕੀ ਸ਼ਿਮਲੇ ਨੌਕਰੀ ਕਰਦਾ ਹੈਗਾ ਇਹ ਇੱਕ ਚੰਗੀ ਤੋਂ ਪਿੰਡ ਕੋਲ ਨਿਆਲ ਪਿੰਡ ਦਿੱਕੋਨੇਵਾਲ ਤੋਂ ਝੰਗੀ ਨੂੰ ਆ ਰਿਹਾ ਹੈਗਾ ਰਸਤੇ ਵਿੱਚ ਤੇ ਟਰੈਕਟਰ ਟਰਾਲੀ ਨਾਲ ਐਕਸੀਡੈਂਟ ਹੋਇਆ ਹੈਗਾ ਜੀ ਇਹਦੀ ਤੇ ਡੈੱਡ ਬੋਡੀ ਸਿਵਲ ਹਸਪਤਾਲ ਤੋਂ ਬਟਾਲਾ ਪੋਸਟ ਮੋਆ ਤੋਂ ਵਾਸਤੇ ਭੇਜੀ ਆ ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ੇ 'ਚ ਪੁਲਿਸ ਵਿੱਚ ਲੈ ਲਿਆ ਵਾ ਇਸ ਸੰਬੰਧੀ ਤੇ ਮੁਕਦਮਾ ਦਰਜ ਕਰ ਦਿੱਤਾ ਗਿਆ ਸਰ ਕਿਹੜੇ ਵਿਅਕਤੀ ਦੇ ਨਾਮ ਕਰਮ ਦਰਜ ਕੀਤਾ ਅਜੇ ਸਰ ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ੇ 'ਚ ਲਿਆ ਵਾ ਅਨੁਮਾਨ ਤੇ ਮੁਕਦਮਾ ਦਰਜਿਆ ਇਸ ਤੋਂ ਬਾਅਦ ਤੇ ਤਸਦੀਕ ਕਰਕੇ ਉਹਨੂੰ ਵਿੱਚ ਨਾਮ ਰਜਿਸਟਰ ਕੀਤਾ ਜਾਵੇਗਾ Times Now Punjab